ਤੇ ਹਫ਼ਤੇ ਦਿਹਾੜੀ ਦੇ ਵਿੱਚ ਦੋ ਦੋ ਵਾਰ ਮੈਂ ਡਾਕਟਰ ਕੋਲ ਜਾਂਦੀ ਹਾਂ, ਤੇ ਡਾਕਟਰ ਆਂਦਾ ਸੀ ਵੀ ਕਦੀ ਤੇਰਾ ਬਲੱਡ ਵਧਿਆ ਆ, ਕਦੀ ਤੈਨੂੰ ਆਂਦਾ ਵੀ ਸ਼ੂਗਰ ਬੜੀ ਜ਼ਿਆਦੀ ਆ ਤੇ ਤੈਨੂੰ ਪੱਕੀ ਗੋਲੀ ਖਾਣੀ ਪਏਗੀ, ਉਮਰਾਂ ਤੱਕ ਤੈਨੂੰ ਦਵਾਈ ਲੱਗਦੀ ਆ ਤੇ ਸ- ਚੱਤੇ ਵਕਤ ਤੂੰ ਜੀਭ ਥੱਲੇ ਗੋਲੀ ਰੱਖਿਆ ਕਰੇਗੀ। ਤੇ ਮੈਂ ਪ੍ਰਭੂ ਦਾ ਧੰਨਵਾਦ ਕਰਨੀ ਆ ਵੀ ਜਦੋਂ ਮੈਂ ਪਹਿਲੇ ਹਫ਼ਤੇ ਦੀਦੀ ਕੋਲ ਗਈ ਆ, ਮੈਨੂੰ ਫਿਕਰ ਰੱਖ ਲਿਆ ਵੀ ਮੰਮੀ ਤੂੰ ਉੱਥੇ ਜਾ, ਤੂੰ ਠੀਕ ਨਹੀਂ ਰਹਿੰਦੀ, ਤੂੰ ਉੱਥੋਂ ਠੀਕ ਹੋਣਾ ਆ। ਤੇ ਮੈਂ ਆਖਿਆ ਵੀ ਤੂੰ ਮੈਨੂੰ ਸ਼ਾਮਾਂ ਨੂੰ ਆਣ ਕੇ ਲੈ ਜਾਏਗਾ ਤੇ ਫਿਰ ਮੈਂ ਚੱਲ ਜਾਵਾਂਗੀ। ਤੇ ਜਦੋਂ ਮੈਂ ਦੀਦੀ ਦਾ ਜਾ ਕੇ ਸੁਭਾਅ ਵੇਖਿਆ ਆ ਤੇ ਦੀਦੀ ਦਾ ਮੈਨੂੰ ਬਹੁਤ ਸੁਭਾਅ ਚੰਗਾ ਲੱਗਾ ਆ। ਦੂਜੇ ਹਫ਼ਤੇ ਗਈ ਆ, ਮੈਨੂੰ ਬਹੁਤ ਇਹਨਾਂ ਦਾ ਕਲਾਮ ਵਧੀਆ ਲੱਗਾ ਆ। ਤੀਜੇ ਹਫ਼ਤੇ ਗਈ ਆ, ਮੈਂ ਬਾਹਰੋਂ ਕੰਮ ਕਰਕੇ ਮੈਂ ਸਿਰ ਫੜ ਕੇ ਬੈਠੀ, ਲੰਮੇ ਪੈ ਗਈ ਆਣ ਕੇ ਫਰਸ਼ ਦੇ ਉੱਤੇ ਹੀ। ਮੈਂ ਦੀਦੀ ਨੂੰ ਫੋਨ ਲਾਇਆ ਆ, ਮੈਂ ਕਿਹਾ ਵੀ ਦੀਦੀ ਮੈਂ ਬਹੁਤ ਜ਼ਿਆਦਾ ਠੀਕ ਨਹੀਂ ਆ ਤੇ ਮੈਂ ਪ੍ਰਭੂ ਨੂੰ ਦਿਲ ਦੇਣਾ ਚਾਹੁੰਦੀ ਆ। ਤੇ ਦੀਦੀ ਆਂਦੀ ਵੀ ਨਹੀਂ, ਤੂੰ ਦੋ ਤਿੰਨ ਸੰਡੇ ਆ ਤੇ ਫਿਰ ਤੂੰ ਪ੍ਰਭੂ ਨੂੰ ਦਿਲ ਦੇਵੀਂ। ਮੈਂ ਕਿਹਾ ਨਹੀਂ, ਮੈਂ ਜ਼ਰੂਰੀ ਦਿਲ ਦੇਣਾ ਆ। ਮੇਰੇ ਨੱਕ 'ਚ ਕੋਕਾ ਸੀ, ਮੈਂ ਕੋਕਾ ਵੀ ਲਾਹ ਕੇ ਕੱਢਤਾ ਆ। ਹੱਥੀਂ ਮੇਰੇ ਚੂੜੀਆਂ ਸੀ, ਉਹ ਵੀ ਮੈਂ ਲਾਹਤੀਆਂ ਆ। ਤੇ ਮੈਂ ਦੀਦੀ ਨੂੰ ਇਹ ਗੱਲ ਕੀਤੀ ਤੇ ਦੀਦੀ ਆਂਦੀ ਵੀ ਤੂੰ ਦੂਜੇ ਹਫ਼ਤੇ ਫਿਰ ਆਪਣਾ ਸੂਟ ਲਈ ਆਵੀਂ ਤੇ ਫਿਰ ਤੂੰ ਪ੍ਰਭੂ ਨੂੰ ਦਿਲ ਦੇ ਦੀ। ਨੌਵੇਂ ਮਹੀਨੇ ਦੀ ਮੈਂ ਪੰਦਰਾਂ ਤਰੀਕ ਤੇ ਪ੍ਰਭੂ ਨੂੰ ਦਿਲ ਦਿੱਤਾ ਆ ਤੇ ਦੋ ਤਰੀਕ ਦੀ ਨੌਵੇਂ ਮਹੀਨੇ ਦੀ ਮੈਂ ਦਵਾਈ ਲਿਆਂਦੀ ਆ ਡਾਕਟਰ ਕੋਲ। ਉਸ ਤੋਂ ਬਾਅਦ ਆ ਮੇਰੀ ਦਵਾਈ ਕੋਈ ਨਹੀਂ ਆਈ। ਬਾਕੀ ਇਹ ਆ ਵੀ ਮੇਰੇ ਜਿਹੜਾ ਗਲ 'ਚ ਗਿੱਲੜ ਸੀ, ਉਹ ਵੀ ਮੇਰਾ ਬਹਿ ਗਿਆ ਵਾ। ਇਹ ਮੈਂ ਦਵਾਈ।
ਹਾਲੇਲੂਇਆ।